ਹਾਂਜੀ, ਕੀ ਹਾਲ ਆ? ਹੋਰ ਜੀ, ਮੂੰਗਫਲੀਆਂ, ਰਿਓੜੀਆਂ, ਗੱਚਕਾਂ, ਹੈਪੀ ਲੋਹੜੀ, ਸੁੰਦਰੀਏ ਮੁੰਦਰੀਏ। ਚਲੋ ਇਹ ਵੀ ਠੀਕ ਆ, ਹਨਾ। ਹੁਣ ਗੱਲ ਇਹ ਆ, ਆਪਾਂ ਕਈ ਵਾਰ ਕਹਿੰਦੇ ਹੁੰਨੇ ਆ ਵੀ ਅਸੀਂ ਇੰਨੀਆਂ ਗਲਤੀਆਂ ਕੀਤੀਆਂ ਨੇ ਜਾਂ ਹਨਾ ਵੀ ਗੁਰੂ ਸਾਹਿਬ ਸਾਨੂੰ ਮਾਫ ਕਰਨਗੇ ਕਿ ਨਹੀਂ। Now this is a serious topic, ਠੀਕ ਆ, ਠੀਕ ਆ। ਹੈਪੀ ਲੋਹੜੀ ਅਲੱਗ ਚੀਜ਼ ਆ, ਮਨਾਓ, ਕੋਈ ਗੱਲ ਨਹੀਂ, ਹਨਾ, ਖੁਸ਼ ਖੁਸ਼ ਰਹੋ। ਪਰ ਨਾਲ ਇਹ ਵੀ ਆ, ਦੇਖੋ ਜਦੋਂ ਬੇਦਾਵਾ ਦੇ ਕੇ ਗਏ ਸੀਗੇ ਸਿੰਘ ਗੁਰੂ ਸਾਹਿਬ ਨੂੰ ਆਨੰਦਗੜ੍ਹ ਦੇ ਕਿਲ੍ਹੇ 'ਚ, ਹਨਾ, ਦੇਖੋ ਗੁਰੂ ਸਾਹਿਬ ਨੇ ਉਹ ਬੇਦਾਵਾ ਪਾੜਿਆ, ਹਨਾ। ਭਾਈ ਮਹਾ ਸਿੰਘ ਜੀ ਹੋਣੀ, ਤੁਸੀਂ ਦੇਖੋ ਵੀ ਜਿਨ੍ਹਾਂ ਨੇ ਬੇਦਾਵਾ ਦਿੱਤਾ, ਗੁਰੂ ਸਾਹਿਬ ਨੇ ਉਹਨਾਂ ਨੂੰ ਇਨਾਮ ਬਖਸ਼ੇ ਵੱਡੇ ਵੱਡੇ। ਇਹ ਮੇਰਾ 10,000 ਸਿੰਘ, ਇਹ ਮੇਰਾ ਇੰਨਾ ਸਿੰਘ, ਇੰਨਾ ਪਿਆਰ। ਸਮਝੋ ਮੇਰੀ ਗੱਲ ਧਿਆਨ ਦੇ ਨਾਲ, ਠੀਕ ਆ। ਮਾਘੀ ਦਾ ਮਤਲਬ ਇਹ ਆ ਵੀ ਮੁੜ ਆਓ, ਹਨਾ। ਤੁਸੀਂ ਚਾਹੇ ਸ਼ਰਾਬ ਪਹਿਲਾਂ ਪੀਤੀ ਹੈ, ਚਾਹੇ ਕੇਸ ਦਾੜ੍ਹੀ ਕਟਾਏ ਨੇ, ਗੁਰੂ ਸਾਹਿਬ ਤੁਹਾਨੂੰ ਓਨਾ ਹੀ ਪਿਆਰ ਕਰਦੇ ਨੇ, ਘੱਟ ਨਹੀਂ ਕਰਦੇ। ਮੁੜ ਆਓ। ਉਹ 40 ਮੁਕਤਿਆਂ ਦਾ ਨਾਮ ਦੇਖੋ ਤੁਸੀਂ ਵੀ ਅਰਦਾਸ ਵਿੱਚ ਲੈਂਦੇ ਆ ਸਾਰੇ ਪਾਸੇ। ਮਤਲਬ ਜਿਹੜੇ ਬੇਦਾਵਾ ਦੇ ਕੇ ਗਏ ਸੀ, ਗੁਰੂ ਸਾਹਿਬ ਨੇ ਉਹਨਾਂ ਨੂੰ ਵੀ ਬਖਸ਼ਤਾ ਤੇ ਉਹਨਾਂ ਦਾ ਨਾਮ ਅਰਦਾਸ ਵਿੱਚ ਆਉਂਦਾ, 40 ਮੁਕਤੇ। ਤੁਸੀਂ ਇਹ ਦੇਖੋ ਵੀ ਗੁਰੂ ਸਾਹਿਬ ਕਿੰਨਾ ਪਿਆਰ ਕਰਦੇ ਨੇ ਆਪਾਂ ਨੂੰ। ਜਿਹੜੇ 40 ਸਿੰਘ ਬੇਦਾਵਾ ਦੇ ਕੇ ਗਏ ਸੀਗੇ ਅਨੰਦਪੁਰ ਸਾਹਿਬ, ਜਿਹੜੇ 40 ਸਿੰਘ ਇਹ ਕਹਿ ਕੇ ਗਏ ਸੀਗੇ ਵੀ ਅਸੀਂ ਤੁਹਾਡੇ ਸਿੰਘ ਨਹੀਂ, ਤੁਸੀਂ ਸਾਡੇ ਗੁਰੂ ਨਹੀਂ। ਇੱਕ ਤਾਂ ਗੁਰੂ ਸਾਹਿਬ ਨੇ ਉਹਨਾਂ ਦਾ ਬੇਦਾਵਾ ਵੀ ਪਾੜਿਆ, ਇੱਕ ਗੁਰੂ ਸਾਹਿਬ ਨੇ ਉਹਨਾਂ ਨੂੰ ਪਿਆਰ ਵੀ ਕੀਤਾ, ਇੱਕ ਗੁਰੂ ਸਾਹਿਬ ਨੇ ਉਹਨਾਂ ਨੂੰ ਇਨਾਮ ਵੀ ਦਿੱਤੇ, ਇੱਕ ਗੁਰੂ ਸਾਹਿਬ ਦੇ ਕੋਲੋਂ ਸ਼ਹੀਦ ਹੋਏ। ਇੱਕ ਉਹ ਸਿੰਘਾਂ ਨੂੰ ਇੰਨਾ ਮਾਣ ਬਖਸ਼ਿਆ ਗੁਰੂ ਸਾਹਿਬ ਨੇ। ਪੂਰੀ ਦੁਨੀਆ 'ਚ 2 ਟਾਈਮ ਅਰਦਾਸ ਹੁੰਦੀ ਆ। ਜਿਹੜੇ ਦੇਸ਼ਾਂ ਦੇ ਵਿੱਚ ਸਵੇਰ ਸ਼ਾਮ ਦਾ ਫਰਕ ਆ ਭਾਰਤ ਨਾਲੋਂ, ਪੰਜਾਬ ਨਾਲੋਂ, ਉੱਥੇ 2 ਟਾਈਮ ਅਰਦਾਸ ਹੁੰਦੀ ਆ। ਮਤਲਬ ਕਿ ਪੂਰੀ ਦੁਨੀਆ ਵਿੱਚ ਲਗਾਤਾਰ ਅਰਦਾਸਾਂ ਹੋ ਰਹੀਆਂ ਨੇ। ਉਹ 40 ਮੁਕਤਿਆਂ ਦਾ ਜ਼ਿਕਰ ਬਾਰ-ਬਾਰ ਦੁਨੀਆ ਆਪਣੇ ਮੂੰਹ ਚੋਂ ਲੈ ਰਹੀ ਆ। ਉਹ 40 ਮੁਕਤਿਆਂ ਦੇ ਨਾਂ ਤੋਂ ਬਿਨਾਂ ਅਰਦਾਸ ਪੂਰੀ ਨਹੀਂ ਹੋ ਸਕਦੀ। ਕਹਿਣ ਦਾ ਭਾਵ ਇਹ ਆ ਵੀ ਜਿਹੜੇ ਸਿੰਘਾਂ ਨੇ ਇਹ ਵੀ ਕਹਿਤਾ ਸੀ ਵੀ ਅਸੀਂ ਤੁਹਾਡੇ ਸਿੰਘ ਨਹੀਂ, ਤੁਸੀਂ ਸਾਡੇ ਗੁਰੂ ਨਹੀਂ, ਗੁਰੂ ਸਾਹਿਬ ਨੇ ਉਹਨਾਂ ਨੂੰ ਜਦੋਂ ਮੁੜ ਕੇ ਆਏ ਇੰਨਾ ਪਿਆਰ ਕੀਤਾ, ਉਹਨਾਂ ਨੂੰ ਮੁਕਤ ਵੀ ਕਰਤਾ ਤੇ ਅਮਰ ਵੀ ਕਰਤਾ। ਇਸ ਕਰਕੇ ਵੀ ਜੇ ਆਪਾਂ ਵੀ ਟੁੱਟੇ ਹੋਏ ਆ, ਗੁਰੂ ਸਾਹਿਬ ਕੋਲ ਮੁੜ ਕੇ ਆ ਜਾਈਏ, ਗੁਰੂ ਸਾਹਿਬ ਆਪਾਂ ਨੂੰ ਹੋਰ ਵੀ ਪਿਆਰ ਕਰਦੇ ਨੇ, ਪਹਿਲਾਂ ਤੋਂ ਵੀ ਵੱਧ ਕਰਦੇ ਨੇ। ਗੁਰੂ ਸਾਹਿਬ ਕਦੇ ਛੱਡਦੇ ਨਹੀਂ ਆਪਾਂ ਨੂੰ, ਉਹ ਆਪਣੇ ਹੀ ਨੇ। ਸ਼੍ਰੀ ਮੁਕਤਸਰ ਸਾਹਿਬ ਦੀ ਮਾਘੀ, ਮਾਘੀ ਦਾ ਇਤਿਹਾਸ, ਹਿਸਟਰੀ ਇਹ ਕਹਿੰਦਾ ਆ ਵੀ ਗੁਰੂ ਸਾਹਿਬ ਨੇ ਉੱਥੇ ਨਾ ਬੇਦਾਵਾ ਪਾੜਿਆ ਸੀ। ਬੇਦਾਵਾ ਕੀ ਹੁੰਦਾ? ਇਤਿਹਾਸ ਇਹ ਗੱਲ ਕਹਿੰਦਾ ਵੀ ਜਦੋਂ ਆਨੰਦਗੜ੍ਹ ਦੇ ਕਿਲ੍ਹੇ ਦੇ ਵਿੱਚ ਅਨੰਦਪੁਰ ਸਾਹਿਬ ਘੇਰਾ ਪਿਆ ਹੋਇਆ ਸੀਗਾ, ਜਦੋਂ 8 ਮਹੀਨੇ ਦਾ ਟਾਈਮ ਹੋ ਗਿਆ, ਅੰਦਰ ਸਿੰਘ ਸ਼ਹੀਦ ਹੋ ਗਏ ਕਿਉਂਕਿ ਖਾਣ ਪੀਣ ਦਾ ਸਮਾਨ ਉਹ ਖਤਮ ਹੋ ਗਿਆ ਸੀ, ਘੋੜੇ ਸ਼ਹੀਦ ਹੋਣ ਲੱਗ ਗਏ। ਫਿਰ ਥੋੜ੍ਹੇ ਜਿਹੇ ਸਿੰਘਾਂ ਨੇ ਇਹ ਸੋਚਿਆ ਵੀ ਅਸੀਂ ਇੱਥੋਂ ਨਿਕਲ ਜਾਈਏ। ਫਿਰ ਉਹਨਾਂ ਨੇ ਲਿਖ ਕੇ ਦਿੱਤਾ ਸੀ ਗੁਰੂ ਸਾਹਿਬ ਨੂੰ, ਕਹਿ ਲਓ ਵੀ ਸਾਈਨ ਕਰਕੇ ਆਪਣੇ ਆਪਣੇ, ਵੀ ਅਸੀਂ ਤੁਹਾਡੇ ਸਿੰਘ ਨਹੀਂ ਗੁਰੂ ਸਾਹਿਬ, ਤੁਸੀਂ ਸਾਡੇ ਗੁਰੂ ਨਹੀਂ ਹੈਗੇ। ਉਹਨੂੰ ਕਹਿੰਦੇ ਨੇ ਬੇਦਾਵਾ। ਹੁਣ ਤੁਸੀਂ ਇਹ ਗੱਲ ਧਿਆਨ ਨਾਲ ਦੇਖੋ ਵੀ ਉਹ ਸਿੰਘਾਂ ਨੇ 8 ਮਹੀਨੇ ਜਦੋਂ ਹੋ ਗਏ, ਬਹੁਤ ਜ਼ਿਆਦਾ ਅੰਦਰ ਪ੍ਰੋਬਲਮਸ ਆ ਗਈਆਂ, ਉਦੋਂ ਲਿਖ ਕੇ ਦਿੱਤਾ। ਅਸੀਂ ਤਾਂ ਖਾਂਦੇ ਪੀਂਦੇ ਵੀ ਹਾਂ, ਅਸੀਂ ਵਧੀਆ ਕਾਰਾਂ 'ਚ ਘੁੰਮਦੇ ਵੀ ਹਾਂ, ਵਧੀਆ ਸੋਹਣੇ ਘਰ ਨੇ, ਸਾਰਾ ਕੁਝ ਮਿਲਿਆ ਹੋਇਆ, ਵਧੀਆ ਸਾਹ ਲੈਂਦੇ ਹਾਂ, ਅਸੀਂ ਤਾਂ ਵੀ ਬੇਦਾਵੇ ਦਿੱਤੇ ਹੋਏ ਨੇ ਗੁਰੂ ਸਾਹਿਬ ਨੂੰ। ਅਸੀਂ ਦਾੜ੍ਹੀ ਕਟਾਉਂਦੇ ਹਾਂ, ਕੇਸ ਕਟਾਉਂਦੇ ਹਾਂ, ਸਾਨੂੰ ਸਰਦਾਰੀ ਨਹੀਂ ਪਸੰਦ, ਸਾਨੂੰ ਦਸਤਾਰਾਂ ਨਹੀਂ ਪਸੰਦ ਹੈਗੀਆਂ, ਸਾਨੂੰ ਅੰਮ੍ਰਿਤ ਨਹੀਂ ਪਸੰਦ ਹੈਗਾ। ਤੁਸੀਂ ਇਹ ਦੇਖੋ ਵੀ ਉਹ 40 ਸਿੰਘਾਂ ਨੇ ਔਖੇ ਸਮੇਂ ਜਾ ਕੇ ਲਿਖ ਕੇ ਦਿੱਤਾ ਸੀ, ਅਸੀਂ ਸੌਖੇ ਸਮੇਂ 'ਚ ਵੀ ਲਿਖੀ ਜਾਂਦੇ ਹਾਂ ਵੀ ਗੁਰੂ ਸਾਹਿਬ ਅਸੀਂ ਤੁਹਾਡੇ ਸਿੰਘ ਨਹੀਂ ਹੈਗੇ। ਇਹੀ ਗੱਲ ਆ ਨਾ, ਅਸੀਂ ਤਾਂ ਉਹਨਾਂ ਬਸ ਬਸ।